ਪਿੱਛੇ ਜਿਵੇਂ ਆਟਮ ਦਾ ਵੱਜਦਾ ਰਹਿਣਾ ਸੀ ਜਾਂਦੇ।
ਗੰਡਾਸੀ ਵੀ।
ਨਹੀਂ ਨਹੀਂ, ਆਪਣਾ ਤਾਂ
ਤਾਂ ਮੇਰੇ ਵੇਖਾ ਆਇਆ।
ਇਹਨਾਂ ਇਹਨਾਂ ਦੀ ਨਾਲ
ਉਹ।
ਕਹਿੰਦੇ ਸੀ ਨਾ ਵੀਡੀਓ ਹੈਗੀ ਹੈ।
ਕਿੱਦਾਂ?
ਹੁਣੇ ਕਹਿੰਦੇ ਅੱਛਾ, ਗੱਡੀ ਦੀ ਬਣਾ ਸਕਦੇ।
ਨਹੀਂ ਨਹੀਂ, ਉਹ ਗੱਡੀ ਦੀ ਵੀਡੀਓ ਬਣਾਈ, ਉਹ ਬੰਦ ਹੋਈ ਉਹ ਬਣਾਈ।
ਨਹੀਂ ਨਹੀਂ
ਨਹੀਂ ਨਹੀਂ ਨਹੀਂ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸਤਪਾਲ ਹੈਗਾ ਜੀ।
ਕੀ ਗੱਲ ਹੋ ਗਈ ਜੀ?
ਜੀ ਅਸੀਂ ਨਾ ਰਜਿਸਟਰੀ ਜ਼ਮੀਨ ਦੀ ਕਰਾਉਣੀ ਸੀ ਤੇ ਅਸੀਂ ਲਾਧੂਕਾ ਮੰਡੀ ਤੋਂ ਅੱਗੇ ਟਾਹਲੀ ਵਾਲੇ ਪਿੰਡ ਜਾ ਰਹੇ ਸੀ ਵਾਇਆ ਫੱਤੂ ਵਾਲੇ ਤੋਂ, ਔਰ ਅਸੀਂ ਜਾ ਰਹੇ ਰਸਤੇ ਦੇ ਵਿੱਚ ਪੱਚੀ ਤੋਂ ਅ, ਵੀਹ ਤੋਂ ਪੱਚੀ ਬੰਦੇ ਸੀ, ਮਤਲਬ ਗਿਣਤੀ ਨਹੀਂ ਕਰ ਸਕੇ, ਤਕਰੀਬਨ ਹੈਗੇ ਇੰਨੇ ਸੀ। ਅਸੀਂ ਸੱਤ ਜਣੇ ਸੀ ਗੱਡੀ ਦੇ ਵਿੱਚ। ਉਹਨਾਂ ਯਕਦਮ ਸਾਡੇ ਤੇ ਹਮਲਾ ਕਰਤਾ ਜੀ। ਹਮਲਾ ਜਦੋਂ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਸਾਡੇ ਤਾਂ ਕੋਈ ਦਿਮਾਗ 'ਚ ਹੈ ਨਹੀਂ ਸੀ ਵੀ ਸਾਡੇ ਨਾਲ ਇਸ ਤਰ੍ਹਾਂ ਕਿਸੇ ਨੇ ਸਾਡੇ ਨਾਲ ਵਾਰਦਾਤ ਕਰਨੀ। ਉਹਨਾਂ ਅਚਾਨਕ ਸਾਡੇ ਨਾਲ ਅ, ਹਮਲਾ, ਕਿਰਪਾਨਾਂ, ਗੰਡਾਸੇ ਵਗੈਰਾ, ਸੋਟੇ, ਉਹਨਾਂ ਹਥਿਆਰ ਕਾਫੀ ਤੇਜ਼ ਹੈਗੇ ਸੀ ਉਹਨਾਂ ਕੋਲ। ਉਹਨਾਂ ਸਾਡੇ ਤੇ ਹਮਲਾ ਕਰਤਾ, ਸਾਡੀ ਗੱਡੀ ਵੀ ਤੋੜਤੀ ਔਰ ਬੱਤੀ ਲੱਖ ਤੇ ਚਾਲੀ ਹਜ਼ਾਰ ਰੁਪਏ ਸਾਡੇ ਕੋਲ ਅਮਾਉਂਟ ਸੀ। ਸਾਡਾ ਰਜਿਸਟਰੀ ਦਾ ਪੈਸਾ ਵੀ ਸਾਡਾ ਪਬਲਿਕ ਦਾ ਸੀ, ਉਹ ਪੈਸਾ ਵੀ ਸਾਡੇ ਕੋਲ ਖੋਹ ਕੇ ਲੈ ਗਏ ਔਰ ਸਾਡੇ ਤਿੰਨ ਬੰਦਿਆਂ ਨੂੰ ਜ਼ਖਮੀ ਵੀ ਕਰਕੇ ਸੱਟਾਂ ਲੱਗ ਗਈਆਂ ਜੀ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹਨਾਂ ਨੇ ਹਮਲਾ ਕੀਤਾ? ਕੌਣ ਸੀ ਬੰਦੇ? ਤੁਹਾਨੂੰ ਕੀ ਉਹਨਾਂ ਤੋਂ ਲੱਗਾ?
ਸਰ, ਅ, ਹਮਲਾ ਇਹ ਹੈਗਾ ਜੀ, ਉਹਨੇ ਇੰਨੇ ਬੰਦੇ ਸੀ ਪਿੰਡ ਦੇ ਵਿੱਚ, ਸ਼ਰੇਆਮ ਉਹਨਾਂ ਕੀਤਾ ਸਾਡੇ ਤੇ ਹਮਲਾ ਜੀ।
ਕੋਈ ਜਾਣਦੇ ਤੁਸੀਂ?
ਨਹੀਂ, ਜਾਣਦੇ ਨਹੀਂ, ਮਤਲਬ ਇੱਕ ਅੱਧੇ ਬੰਦੇ ਦੀ ਪਹਿਚਾਣ ਸਾਨੂੰ ਕੁਛ ਆਈ ਆ।
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਇਤਲਾਹ ਅਜੇ ਤੱਕ ਤਾਂ ਨਹੀਂ ਦਿੱਤੀ ਜੀ, ਅਜੇ ਕੁਝ ਟਾਈਮ ਹੀ ਹੋਇਆ ਨਾ ਸਾਡੇ ਤੇ ਹਮਲਾ ਹੋਏ ਨੂੰ।
ਜੀ।
ਬਾਕੀ ਅੱਗੇ ਦੀ ਅਸੀਂ ਪ੍ਰਸ਼ਾ- ਅਹ ਸਰਕਾਰ ਕੋਲੋਂ ਮੰਗ ਮੰਗਦੇ ਹਾਂ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਸਾਨੂੰ ਇਨਸਾਫ ਦਿਲਾਇਆ ਜਾਏ।
ਕੋਈ ਮੌਕੇ ਦੀ ਵੀਡੀਓ ਤੁਹਾਡੇ ਕੋਲ ਹੋਵੇ?
ਨਹੀਂ, ਵੀਡੀਓ ਅਜੇ ਤੱਕ ਸਾਡੇ ਕੋਲ ਨਹੀਂ ਹੈਗੀ ਜੀ, ਕਿਉਂਕਿ ਇਸ ਤਾਂ ਗੱਡੀ ਦੇ ਵਿੱਚ ਹੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਵਾਰਦਾਤ ਸਾਡੇ ਨਾਲ ਹੋਣੀ ਹੈ ਜੀ ਜਾਂ ਕਿਸੇ ਕਰਨੀ ਹੈ।
ਜੀ, ਧੰਨਵਾਦ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਾਸਟਰ ਰਣਜੀਤ ਸੰਧੂ ਹੈ ਜੀ ਮੇਰਾ ਨਾਮ।
ਕੀ ਗੱਲ ਹੋ ਗਈ ਜੀ?
ਉਹ ਗੱਲ ਇਹ ਹੋਈ ਹੈ ਜੀ, ਅਹ ਮੈਂ ਲਾਧੂਕਾ ਦੇ ਵਿੱਚ ਚਰਚ ਲਗਾ ਰਿਹਾ ਔਰ ਮੇਰੀ ਆਪਣੀ ਜ਼ਮੀਨ ਦੀ ਰਜਿਸਟਰੀ ਸੀਗੀ ਇੱਕ ਦੋ ਦਿਨ ਦੇ ਬਾਅਦ, ਜਿਸ ਦੇ ਰਿਗਾਰਡਿੰਗ ਅਸੀਂ ਸਾਡੇ ਕੋਲ ਅਮਾਉਂਟ ਸੀਗਾ ਬੱਤੀ ਲੱਖ ਚਾਲੀ ਹਜ਼ਾਰ ਦੇ ਕਰੀਬ। ਮੈਂ ਔਰ ਮੇਰੀ ਕੁਝ ਟੀਮ, ਅਸੀਂ ਪੰਜ ਸੱਤ ਜਣੇ ਸੀਗੇ, ਅਸੀਂ ਲਾਧੂਕਾ ਤੋਂ ਟਾਹਲੀਵਾਲਾ ਜਾ ਰਹੇ ਸੀਗੇ ਵਾਇਆ ਫਤੂਵਾਲਾ ਦੇ ਵਿੱਚ ਦੀ ਹੋ ਕੇ ਅਸੀਂ ਆਪਣੇ ਰਿਸ਼ਤੇਦਾਰਾਂ ਕੋਲ। ਉੱਥੋਂ ਦੇ ਕੁਝ ਲੁਟੇਰੇ ਸੀਗੇ ਜਿਨ੍ਹਾਂ ਨੇ ਸਾਡੀ ਗੱਡੀ ਦੇ ਉੱਤੇ ਹਮਲਾ ਕਰ ਦਿੱਤਾ ਔਰ ਉਹਨਾਂ ਨੇ ਸਾਡੀ ਗੱਡੀ ਦੀ ਭੰਨਤੋੜ ਵੀ ਕੀਤੀ ਆ, ਸਾਡੇ ਕੁਝ ਬੰਦਿਆਂ ਨੂੰ ਜ਼ਖਮੀ ਵੀ ਕੀਤਾ ਹੈ, ਜਿਨ੍ਹਾਂ ਨੂੰ ਅਸੀਂ ਫਾਜ਼ਿਲਕਾ ਸਿਵਲ ਹਸਪੀਟਲ ਦੇ ਵਿੱਚ ਅਸੀਂ ਅ, ਜੇਰੇ ਇਲਾਜ ਰੱਖਿਆ ਹੋਇਆ, ਐਡਮਿਟ ਕਰਵਾਇਆ ਹੋਇਆ ਔਰ ਗੱਡੀ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਆ। ਔਰ ਸਾਡੇ ਕੋਲ ਜੋ ਅਮਾਉਂਟ ਆ, ਉਹ ਸਾਡਾ ਬੈਗ ਜਿਹੜਾ ਹੈ ਉਹ ਖੋਹ ਕੇ ਲੈ ਗਏ ਔਰ ਪਿੰਡ ਵਾਲੇ ਵੀ ਉਸ ਟਾਈਮ ਉਸ ਜਗ੍ਹਾ ਤੇ ਦੇਖ ਰਹੇ ਸੀਗੇ।
ਜੀ, ਕਿੰਨੇ ਜਣੇ ਸੀਗੇ ਜੀ?
ਅਸੀਂ ਟੋਟਲ ਸੱਤ ਜਣੇ ਸੀਗੇ ਗੱਡੀ ਦੇ ਵਿੱਚ।
ਹਮਲਾ ਕਰਨ ਵਾਲੇ ਕਿੰਨੇ ਜਣੇ ਸੀ?
ਹਮਲਾ ਕਰਨ ਵਾਲੇ ਵੀਹ ਤੋਂ ਪੱਚੀ ਜਣੇ ਸੀਗੇ।
ਕਿੰਨੇ ਜਣ ਜਣੇ ਜ਼ਖਮੀ ਹੋਏ ਨੇ ਤੁਹਾਡੇ?
ਸਾਡੇ ਤਿੰਨ ਜਣੇ ਜ਼ਖਮੀ ਹੋਏ ਆ ਜੀ।
ਹੁਣ ਕਿੱਥੇ ਪਹੁੰਚੇ ਹੋ?
ਹੁਣ ਅਸੀਂ ਫਾਜ਼ਿਲਕਾ ਦੇ ਵਿੱਚ ਆ, ਸਿਵਲ ਹਸਪੀਟਲ ਦੇ ਵਿੱਚ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕਰੇ ਔਰ ਸਾਡਾ ਜੋ ਹੱਕ ਆ, ਸਾਡਾ ਜੋ ਅਮਾਉਂਟ ਆ, ਮਿਹਨਤ ਦੀ ਕਮਾਈ ਆ, ਕਿਉਂਕਿ ਇਹ ਪਬਲਿਕ ਦਾ ਪੈਸਾ ਆ, ਧਾਰਮਿਕ ਸਥਾਨ ਦਾ ਪੈਸਾ, ਉਹ ਸਾਨੂੰ ਵਾਪਸ ਦਿਵਾਇਆ ਜਾਏ ਔਰ ਸਾਡਾ ਜੋ ਨੁਕਸਾਨ ਹੈ ਉਹਦੀ ਭਰਪਾਈ ਕਰਵਾਈ ਜਾਏ।
ਕਿੱਥੇ ਰਹਿੰਦੇ ਹੋ ਤੁਸੀਂ?
ਮੇਰਾ ਪਿੰਡ ਮੱਲਾਂ ਵਾਲਾ ਵਾ, ਚਰਚ ਮੈਂ ਲਾਧੂਕਾ ਦੇ ਵਿੱਚ ਲਗਾ ਰਿਹਾ ਹਾਂ।
ਜੀ, ਧੰਨਵਾਦ।
ਕੈਸ਼ ਕਿੰਨੀ ਸੀ?
ਕੈਸ਼ ਬੱਤੀ ਲੱਖ ਚਾਲੀ ਹਜ਼ਾਰ ਰੁਪਇਆ।